ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੇਰਾ ਜਲਾਲ ਵਿਖੇ ਤੁਹਾਨੂੰ ਦਿਖਾ ਰਹੇ ਹਾਂ ਬਰਸੀ ਸਮਾਗਮ।
ਪਰਮਾਤਮਾ ਨੂੰ ਮਿਲਣ ਵਾਲੇ ਪਿਆਰੇ ਚਾਹੀਦੇ ਹੈ, ਸਾਨੂੰ ਝੂਠ ਬੋਲਣ ਵਾਲੇ ਬਦਮਾਸ਼ ਨਹੀਂ ਚਾਹੀਦੇ।
ਹੁਣ ਵਾਹਿਗੁਰੂ ਵਾਹਿਗੁਰੂ
ਮੇਨ ਪੁਆਇੰਟ ਇੱਕ ਆਦਮੀ ਨੂੰ ਪ੍ਰੈਕਟੀਕਲ ਹੁੰਦੇ ਗ੍ਰੰਥ ਸਾਹਿਬ ਨੂੰ। ਤੇ ਉਹਨਾਂ ਦੇ ਬਾਬੇ ਕਾਹਨ ਦਾ ਉਹਨਾਂ ਦੀ ਮੌਸੀ ਸੀ, ਉਹਨੂੰ ਆਸ਼ੀਰਵਾਦ ਦਿੱਤੀ, ਸੇਵਾ ਕਰਨ
ਵਾਹਿਗੁਰੂ ਜੀ। ਬਰਸੀ ਸਮਾਗਮ ਕਰਵਾਏ ਜਾ ਰਹੇ।
ਗਈ। ਜਿਹੜਾ ਪ੍ਰੈਕਟੀਕਲ ਕੰਮ ਆਉਂਦਾ ਹੈ, ਕਹਿੰਦਾ ਵੀ ਤੇਰਾਂ ਸਾਲ ਦੀ ਉਮਰ ਹੁੰਦੀ ਜਦੋਂ ਸਾਸਨ ਕਰਦਾ ਹੁੰਦਾ ਸੀ ਉਹਦਾ। ਤੇ ਕਹਿੰਦਾ ਪਹਿਲਾਂ ਤੇ ਖਾਣਾ ਮੈਂ ਕੋਈ ਗੁਨਾਹ ਤਾਂ ਨਹੀਂ ਕਰਕੇ ਆਇਆ। ਤੇ ਕਹਿੰਦਾ ਇਸ ਨੂੰ ਮੈਂ ਨਾ ਕਿਸੇ ਆਦਮੀ ਦੇ ਨਾਲ ਰਲ ਕੇ ਤੇ ਕੋਈ ਆਂਡਾ ਖਾ ਲਿਆ ਸੀਗਾ, ਤੇ ਮੈਂ ਚਲਾ ਗਿਆ ਸਤਸੰਗ ਚ। ਮਹਾਂਪੁਰਸ਼ਾਂ ਦੀ, ਮਹਾਂਪੁਰਸ਼ ਕਹਿੰਦੇ ਦੇਖ ਬਾਬਾ ਖੇਮਦਾਸ ਸਾਹਿਬ ਗੁਨਾਹ ਤਾਂ ਨਹੀਂ ਕਰਕੇ ਆਇਆ। ਕਹਿੰਦੇ ਕਿ ਜਵਾਕ ਅਣਤਾਲੀ ਆ ਬੀਬੀ ਕੀ ਕਰਦਾ? ਕਹਿੰਦੇ ਜਦ ਜਵਾਕ ਆ, ਕਹਿੰਦੇ ਕਿਹਾ ਨਾ ਮੈਂ ਤਾਂ ਕਰੋੜ ਲਾ ਦੇ। ਤੇ ਕਹਿੰਦੇ ਜਦ ਜਵਾਕ, ਕਹਿੰਦੇ ਮਾਫ ਕਰ ਦੇ, ਗਾਂ ਬਾਪੂ ਨਹੀਂ ਕਰਦਾ। ਕਹਿੰਦਾ ਉਹ ਦੂਰ ਦੇ ਕੰਨਾਂ ਨੂੰ ਹੱਥ ਲਾ ਦੇ ਭੰਨਣਾ। ਤਾਂ ਮੇਨ ਪੁਆਇੰਟ ਇਹ ਸੀ ਬਾਬੇ ਕਾਹਨ ਦਾ ਤੇ ਬਾਬੇ ਖੇਮਦਾਸ ਦੀ ਮਹਿਮਾ। ਉਹ ਇਸ ਵਾਸਤੇ ਮੈਂ ਤੁਹਾਨੂੰ ਦੱਸ ਰਿਹਾ ਸੀ, ਗੱਲ ਵਿੱਚ ਛੱਡ ਗਿਆ ਸੀ। ਮਨ ਮੰਦਿਆ ਗਿਰ ਪਾਤਸ਼ਾਹ ਕਬੀਰ ਦਾ ਸ਼ਲੋਕ ਸੁਣਾ ਰਿਹਾ ਸੀ, ਕਬੀਰ ਮੇਰੇ ਬੁੱਧ ਕੋ ਜਮ ਨਾ ਕਰਾ ਨਮਸਕਾਰ।
ਟਰਾਈਪੋਡ ਕਾਹਤੋਂ ਟੇਢਾ ਹੁੰਦਾ ਯਾਰ? ਜ਼ਿਆਦਾ ਸੈਂਟਰ 'ਚ ਕਰਨਾ ਪਊਗਾ।
ਦੱਸਣ ਵਾਲੇ ਪਾਸੇ ਕਰਨੀ ਆਪੋ ਆਪਣੀ, ਤੇਰੇ ਲਾਗੇ ਨੂਰ।
ਬਸ ਖੜ ਜਾ, ਖੜ ਜਾ।
ਜਿਹਨਾਂ ਦੇ ਪਾਪ ਹੁੰਦੇ ਨਰਕਾਂ ਸੁੱਟਦਾ ਹੈ, ਜਿਹਨਾਂ ਦੇ ਪੁੰਨ ਹੁੰਦੇ ਸਵਰਗ ਚਲੇ ਜਾਂਦੇ ਹੈ। ਜਿਹਦੇ ਪੁੰਨ ਪਾਪ ਸਿੰਘ ਪਿਆ ਜਿਹੜੇ ਜਾਂਦੇ ਪਾਪ ਦੀ ਬੰਦਗੀ, ਜਿਵੇਂ ਬਾਬਾ ਖੇਮਦਾਸ ਜੀ ਦੀ ਬਖਸ਼ਿਸ਼ ਮਨਾ ਰਹੇ ਹੈ, ਤੇ ਉਹਨਾਂ ਦੇ ਵਿੱਚ ਅਖੀਰ ਗੁਰੂ ਨਾਨਕ ਦੇਵ ਲਿਖਿਆ ਕਿ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ।
ਲੈ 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 ਇਹ ਚੱਕ ਲੈ ਹੁਣ ਤੇ।
ਉਹ ਸਿੱਧੇ ਸੱਚਖੰਡ ਨੂੰ ਜਾਂਦੇ, ਦਰਵਾਜ਼ੇ ਨਹੀਂ ਹੁੰਦੀ। ਤੇ ਜਿਹੜਾ ਉਹਨਾਂ ਦੀ ਸ਼ਰਨ ਵਿੱਚ ਆ ਜਾਂਦਾ, ਲੜ ਫੜ ਲੈਂਦਾ, ਉਹ ਵੀ ਸਿੱਧਾ ਸੱਚਖੰਡ ਨੂੰ ਜਾਂਦਾ, ਉਹ ਵੀ ਦਰਵਾਜ਼ੇ ਨਹੀਂ ਹੁੰਦੀ। ਤੇ ਸਿਮਰਨ ਚੌਵੀ ਘੰਟੇ ਆਪਣੇ ਗੁਰੂਆਂ ਦੀ ਸੇਵਾ 'ਚ ਹਾਜ਼ਰ ਰਹਿੰਦੇ ਸੀ ਤੇ ਨਾਲ ਕਰਦੇ ਸੀ ਸਿਮਰਨ। ਤੇ ਭਾਈ ਸੁਨਹਿਰੇ ਟਾਈਮ
ਇਹ ਕਹਿੰਦੇ ਇੱਧਰ ਨੇੜੇ ਨਾ ਮਾਰੋ,
ਕਬੀਰਾ ਮਾਨਸ ਜਨਮ ਦੁਰਲਭ ਹੈ, ਹੋਤ ਨ ਬਾਰੰਬਾਰ, ਜੋ ਫਲ ਲਾਗੇ ਭੋਇ ਮਿਲੇ।